ਦੇਖ ਮਰਦਾਨਿਆਂ ਰੰਗ ਕਰਤਾਰ ਦੇ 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 ਦੇਖ ਮਰਦਾਨੇ ਰੰਗ ਕਰਤਾਰ ਦੇ ਦੇਖ ਮਰਦਾਨਿਆਂ ਰੰਗ ਕਰਤਾਰ ਦੇ ਦੇਖ ਮਰਦਾਨਿਆਂ ਰੰਗ ਕਰਤਾਰ ਦੇ ਦੇਖ ਮਰਦਾਨਿਆਂ ਰੰਗ ਕਰਤਾਰ ਦੇ ਹੋ ਆਪ ਮਰ ਜਾਂਦੇ ਜੇਰੇ ਸਾਧੂਆਂ ਨੂੰ ਮਾਰਦੇ ਆਪ ਮਰਦਾਨਿਆ ਰੰਗ ਕਰਤਾਰ ਦੇ ਦੇਖ ਮਰਦਾਨਿਆ ਰੰਗ ਕਰਤਾਰ ਦੇ ਦੇਖ ਮਰਦਾਨਿਆ ਰੰਗ ਕਰਤਾਰ ਦੇ ਦੇਖ ਮਰਦਾਨਿਆ ਰੰਗ ਕਰਤਾਰ ਦੇ ਸਤ ਸੰਗਿਓ ਯਤਨ ਕਰਿਆ ਕਰੋ ਜਿੰਦਗੀ ਦੇ ਵਿੱਚ ਜੇ ਅਸੀਂ ਬੰਦਗੀ ਵਾਲਿਆਂ ਦਾ ਸਤਕਾਰ ਨਹੀਂ ਕਰ ਸਕਦੇ ਉਹਨਾਂ ਦੀ ਦੰਦਿਆ ਵੀ ਨਾ ਕਰੀਏ ਉਹਨਾਂ ਨੂੰ ਮਾਰਾ ਵੀ ਨਾ ਆਖੀਏ ਭਾਗਾਂ ਵਾਲਿਓ ਕੁਦਰਤੀ ਮੈਨੂੰ ਇੱਕ ਘਟਨਾ ਯਾਦ ਆ ਗਈ ਇੱਕ ਫਕੀਰ ਸੀ ਪਰਮੇਸ਼ਰ ਦੇ ਰੰਗ ਵਿੱਚ ਰੰਗਿਆ ਹਰ ਵੇਲੇ ਅੱਲਾਹੂ ਅੱਲਾਹੂ ਕਰਨਾ ਉਹਨੇ ਅਵਸਥਾ ਇਹ ਸੀ ਸਾਸ ਸਾਸ ਸਿਮਰੋ ਗੋਬਿੰਦ ਸਵਾਸ ਸਵਾਸ ਸਿਮਰਨ ਦੀ ਅਵਸਥਾ ਤੇ ਪਹੁੰਚਿਆ ਹੋਇਆ ਇੱਕ ਦਿਨ ਇਹ ਫਕੀਰ ਤੁਰਿਆ ਜਾ ਰਿਹਾ ਕਿਸੇ ਬਾਜ਼ਾਰ ਦੇ ਵਿੱਚੋਂ ਇਹ ਬਾਜ਼ਾਰ ਦੇ ਵਿੱਚ ਨਾ ਇੱਕ ਚਵਾਰਾ ਹੈ ਉਹ ਚਵਾਰਾ ਹੈ ਕਿਸੇ ਸੇਠ ਦਾ ਕਿਤੇ ਸ਼ਾਉ ਕਾੜਦਾ ਜਦੋਂ ਅੱਲਾਹੂ ਅੱਲਾਹੂ ਮਸਜਿਦ ਤੇ ਤੁਰਿਆ ਜਾ ਰਿਹਾ ਹੈ ਨਾਮ ਦੀ ਮਸਤੀ ਦੇ ਵਿੱਚ ਉਹ ਚਵਾਰੇ ਦੇ ਵਿੱਚ ਨਾ ਸੇਠ ਦੀ ਘਰ ਵਾਲੀ ਬੈਠੀ ਹੋਈ ਐ ਜਦੋਂ ਉਹਨੇ ਸੁਣਿਆ ਕੋਈ ਅੱਲਾਹੂ ਅੱਲਾਹੂ ਕਰਦਾ ਜਾ ਰਿਹਾ ਹੈ ਤੇ ਉਹ ਬਨੇਰੇ ਥਾਣੀ ਵੇਖਦੀ ਐ ਤੇ ਮੂੰਹ 'ਚ ਉਹਨੇ ਪਾਣ ਪਾਇਆ ਹੋਇਆ ਪਾਣ ਤੇ ਪਾਣ ਨੂੰ ਚਿਥਦੀ ਪਈ ਐ ਤੇ ਮਾਇਆ ਦੇ ਵਿੱਚ ਅੰਨੀ ਹੋਈ ਪਈ ਗੁਰਮੁਖੋ ਮਾਇਆ ਦੇ ਵਿੱਚ ਅੰਨੀ ਗੁਰਮੁਖੋ ਅਰਦਾਸ ਕਰਿਓ ਸਤਿਗੁਰੂ ਸਾਨੂੰ ਮਾਇਆ ਦੇ ਪਰ ਇਹ ਮਾਇਆ ਸਾਡੀ ਜੇਬ ਤੱਕ ਸੀਮਤ ਰਵੇ ਕਿਤੇ ਹਿਰਦੇ ਤੇ ਨਾ ਵਹਿ ਜਾਵੇ ਜਿਸ ਦਿਨ ਇਹ ਮਾਇਆ ਹਿਰਦੇ ਤੇ ਬੈਠ ਗਈ ਨਾ ਇਹ ਫੇਰ ਦੋ ਕੰਮ ਕਰਦੀ ਹੈ ਇੱਕ ਤਾਂ ਬੰਦੇ ਨੂੰ ਅੰਨਿਆ ਕਰ ਦਿੰਦੀ ਹੈ ਤੇ ਇੱਕ ਬੰਦੇ ਨੂੰ ਬੋਲਾ ਕਰ ਦਿੰਦੀ ਹੈ ਪਰਦੇ ਨਾ ਮਾਇਆ ਧਾਰੀ ਅਤ ਅੰਨਾ ਬੋਲਾ ਨਾ ਤਾਂ ਬੰਦੇ ਨੂੰ ਕੋਈ ਚੰਗੀ ਜੀ ਫੇਰ ਦਿਸਦੀ ਹੈ ਅੰਨਾ ਹੋ ਜਾਂਦਾ ਬੰਦਾ ਇਸਰੇ ਚੰਗੇ ਗੁਣ ਦਿਸਦੇ ਨਹੀਂ ਗੁਰਮੁਖੋ ਤੇ ਨਾ ਹੀ ਕੋਈ ਚੰਗੀ ਗੱਲ ਫੇਰ ਸੁਣਦੀ ਐ ਉਹਨੂੰ ਇਹ ਅੱਲਾਹੂ ਅੱਲਾਹ ਕਰਦਾ ਫਕੀਰ ਤਰਿਆ ਜਾ ਰਿਹਾ ਹੈ ਪਿਛਵਾੜੇ ਤਾਂ ਨਹੀਂ ਵੇਖਦੀ ਐ ਮੂੰਹ 'ਚ ਬਾਣ ਪਾਇਆ ਬਾਣ ਚਿੱਥਦੀ ਪਈ ਹੈ ਤੇ ਜਾਨ ਗੁੱਝ ਕੇ ਇਸ ਬੀਬੀ ਨੇ ਉਹ ਬਾਣ ਵਾਲਾ ਥੁੱਕ ਨਾ ਫਕੀਰ ਦੇ ਸਿਰ 'ਚ ਸੁਟਿਆ ਜਦੋਂ ਸਿਰ ਤੇ ਥੁੱਕ ਪਿਆ ਫਕੀਰ ਨੇ ਸਿਰ ਤੇ ਹੱਥ ਲਾਇਆ ਇਦਾਂ ਵੇਖਿਆ ਤਾਹ ਨੂੰ ਵੇਖਿਆ ਕਿੱਧਰੋਂ ਆਇਆ ਹੈ ਤੇ ਅੱਗੋ ਐਡੀ ਹੰਕਾਰੀ ਉਹ ਬੀਬੀ ਸੇਰ ਦੀ ਘਰ ਵਾਲੀ ਪਤਾ ਕੀ ਕਹਿੰਦੀ ਕਹਿੰਦੀ ਕੀ ਡੇਲੇ ਜੇ ਮੇਰੇ ਬਲ ਕਢਦਾ ਤੂੰ ਤੇਰੇ ਡੇਲੇ ਬਲ ਕਢਾਉਂਦਾ ਕੀ ਮੈਂ ਕੀ ਡੇਲੇ ਜੇ ਮੇਰੇ ਬਲ ਕਢਦਾ ਮੈਂ ਤੇਰੇ ਡੇਲੇ ਬਲ ਕਢਾ ਕੇ ਰੱਖਦਾਂਗੀ ਮੈਂ ਪਰ ਮੱਕੋ ਫਕੀਰ ਨੇ ਕੁਛ ਨਹੀਂ ਆਖਿਆ ਫਕੀਰ ਤੁਰਿਆ ਜਾ ਰਿਹਾ ਹੈ ਇਨੇ ਨੂੰ ਤੇ ਸੇਟ ਕਰ ਆਉਂਦਾ ਹੈ ਕਹਿੰਦਾ ਕਿਵੇਂ ਭੜੀਏ ਲੋਕੇ ਕਿਹਦੀ ਹੁਣ ਤਾਂ ਮੰਗਤੇ ਵੀ ਅੱਖਾਂ ਕੱਢਦੇ ਨੇ ਕਾਦੀ ਤੇਰੀ ਚੌਧਰ ਹੈ ਕਾਦਾ ਤੂੰ ਸ਼ਾਹੂਕਾਰ ਆ ਇਹੋ ਜੀ ਚੌਧਰ ਨੂੰ ਚੁੱਲ੍ਹੇ ਤੇ ਪਾਉਣਾ ਮੈਂ ਉਹਨੇ ਪੰਪ ਦੇ ਦਿੱਤਾ ਗੁਰਮੁਖੋ ਹਵਾ ਦੇ ਦਿੱਤੀ ਹਵਾ ਆਉਣੇ ਕਈ ਵਾਰ ਗੁੱਡੀ ਬੜੀ ਉਤਾਹ ਲੈ ਜਾਂਦੀ ਆ ਬਾ ਪਰ ਗੁੱਡੀ ਕਈ ਵਾਰ ਇਹ ਗੱਲ ਭੁੱਲ ਜਾਂਦੀ ਹੈ ਜੇਕਰ ਡੋਰ ਕੱਟੀ ਗਈ ਨਾ ਮੇਰਾ ਨਾਮੋ ਨਿਸ਼ਾਨ ਨਹੀਂ ਜਨਾ ਮੈਂ ਲੱਭਣਾ ਨਹੀਂ ਕਿੱਥੇ ਜਾਨੀ ਆ ਫਿਰ ਹੰਕਾਰ ਦੀ ਆਵਾਜ਼ ਗੁਰਮੁਖ ਕੋ ਚੜੀ ਹੋਈ ਆ ਇਹ ਬੀਬੀ ਨੇ ਪੰਬ ਦੇ ਦਿੱਤਾ ਆਪਣੇ ਘਰ ਵਾਲੇ ਸੇਠ ਨੂੰ ਸੇਠ ਕਹਿੰਦਾ ਕੌਣ ਜਿੰਨੇ ਮੇਰੀ ਘਰ ਵਾਲੀ ਵੱਲ ਅੱਖਾਂ ਕੱਢੀ ਮੈਂ ਅੱਖਾਂ ਨਾਲ ਉਹਦੀ ਕੱਢਦਾਗਾ ਕਹਿੰਦੀ ਉਹ ਸਾਹਮਣੇ ਤੁਰਿਆ ਜਾ ਰਹੀ ਹੈ ਇਹਨੇ ਡਾਂਗ ਫੜੀ ਫਕੀਰ ਦੇ ਪਿੱਛੇ ਗਿਆ ਪਿੱਛੋ ਦੀ ਵਿਗਾ ਕੇ ਜਾ ਕੇ ਸਿਰ ਤੇ ਡੰਗ ਮਾਰ ਦਿੱਤੀ ਫਕੀਰ ਨੇ ਕੋਈ ਮੰਦਾ ਬੋਲ ਨਹੀਂ ਬੋਲਿਆ ਸਿਰ ਤੇ ਹੱਥ ਰੱਖ ਲੇ ਅੱਲਾਹੁ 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 ਫਿਰ ਉਹਦਾ ਸ਼ੁਕਰਾਨਾ ਕਰਦਾ ਪਿਆ ਸਿਰ ਤੇ ਖੂਨ ਵਗਦਾ ਪਿਆ ਸਾਈਡ ਤੇ ਹੋ ਕੇ ਬੈਠ ਗਿਆ ਕਹਿੰਦਾ ਮੇਰੀ ਘਰ ਵਾਲੀ ਵਾਲ ਤੂੰ ਅੱਖਾਂ ਕੱਢਦਾ ਤੇਰੀ ਜ਼ੁਰਤ ਕਿਵੇਂ ਪਈ ਚੌੜਾ ਹੋ ਕੇ ਨਾ ਵਾਪਸ ਦਾੰਗ ਮਾਰ ਕੇ ਤੁਰਿਆ ਜਾ ਰਿਹਾ। ਬਾਲਿਓ ਕਿਦਾ ਕਹਦਾ ਖੁਸ਼ਵਾ ਆਣਾ। ਕਹਿੰਦੀ ਖੁਸ਼ਵਾ ਆਜੋ ਹਣ। ਵਧੀਆ ਕੀਤਾ ਤੁਸੀਂ। ਇਹ ਗਰਮਕੋ ਪੌੜੀਆਂ ਚੜਦਾ ਪਿਆ। ਹੁਣ ਕਈ ਵਾਰ ਕੀ ਹੁੰਦਾ? ਰੱਬ ਦਾ ਪਿਆਰਾ ਗਰਮਕੋ ਉਹਦਾ ਕਿਸੇ ਨੂੰ ਕੁਝ ਨਹੀਂ ਕਹਿੰਦਾ। ਪਰ ਜੋ ਪ੍ਰਮਾਤਮਾ ਵਾਹਿਗੁਰੂ ਰੱਬ ਹੈ ਨਾ ਜਦੋਂ ਉਹਦੇ ਭਗਤ ਦੀ ਕੋਈ ਨਰਾਦਰੀ ਕਰਦਾ ਹੈ ਨਾ ਉਹਦੇ ਕੋਲ ਬਰਦਾਸ਼ਤ ਨਹੀਂ ਹੁੰਦੀ ਫਿਰ ਉਹਦੇ ਕੋਲ ਫਿਰ ਬਰਦਾਸ਼ਤ ਨਹੀਂ ਹੁੰਦੀ ਉਹ ਆਪਣੇ ਭਗਤਾਂ ਦੀ ਸਦਾ ਬੈਜ ਰੱਖਦਾ ਹੈ ਹੁਣ ਸਾਡੇ ਬੱਚੇ ਨੇ ਕੋਈ ਕੁਝ ਆਖੇ ਸਾਨੂੰ ਕਿੰਨਾ ਗੁੱਸਾ ਚੜਦਾ ਗੁਰਮਖੋ ਬੱਚਾ ਭਾਵੇਂ ਕੁਝ ਉਹਨੂੰ ਨਾ ਆਖੇ ਪਰ ਮਾਂ ਪਿਓ ਨੂੰ ਗੁੱਸਾ ਚੜਦਾ ਹੈ ਕਿ ਮੇਰੇ ਬੱਚੇ ਨੂੰ ਹੁੰਦਾ ਕੌਣ ਇਹ ਆਖਣ ਵਾਲਾ ਇਹ ਮੇਰੇ ਬੱਚੇ ਨੇ ਗੁੱਸੇ ਹੋਇਆ ਕੌਣ ਹੁੰਦਾ ਹੈ ਹਰ ਇੱਕ ਨੂੰ ਆਪਣੇ ਬੱਚੇ ਪਿਆਰੇ ਹੁੰਦੇ ਨੇ ਇਸੇ ਤਰ੍ਹਾਂ ਪ੍ਰਮਾਤਮਾ ਵਾਹਿਗੁਰੂ ਨੂੰ ਆਪਣੇ ਭਗਤ ਪਿਆਰੇ ਹੁੰਦੇ ਨੇ ਬੰਦਗੀ ਵਾਲੇ ਪਿਆਰੇ ਹੁੰਦੇ ਨੇ ਉਹ ਆਪਣੇ ਭਗਤਾਂ ਦੀ ਨਰਾਦਰੀ ਕਦੇ ਨਹੀਂ ਸੰਦਾ ਪ੍ਰਮਾਤਮਾ ਨੂੰ ਕੋਈ ਚੰਗਾ ਮਾਰਾ ਆਖ ਲੈਣਾ ਕੁਝ ਨਹੀਂ ਕਹਿੰਦਾ ਕੋਈ ਗੱਲ ਨਹੀਂ ਪਰ ਜਦੋਂ ਉਹਦੇ ਭਗਤਾਂ ਨੂੰ ਕੋਈ ਉਹਦੇ ਪਿਆਰਿਆਂ ਨੂੰ ਕੋਈ ਮੰਦਾ ਆਖਦਾ ਫਿਰ ਪ੍ਰਮਾਤਮਾ ਦੇ ਕੋਲ ਬਰਦਾਸ਼ਤ ਦੀ ਗਰਮਕੁੰਡਾ ਪੜਦੇ ਹੁਣ ਸੰਤਨ ਦੁੱਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਆਹ ਹਾ ਕਹਿੰਦੀ ਆਜੋ ਪੜੋ ਹੁਣ ਚੜੋ ਪੌੜੀਆਂ ਇਹ ਛਾਤੀ ਚੌੜੀ ਕਰਕੇ ਹੱਜ ਡਾਂਗ ਫੜੀ ਪੌੜੀਆਂ ਚੜਦਾ ਪਿਆ ਅਖੀਲੇ ਡੰਡੇ ਤੇ ਚਰਿਆ ਜਦੋਂ ਅਖੀਲੇ ਡੰਡੇ ਤੇ ਮੁੱਦੋ ਮੂਹ ਗੁਰਮੁਖ ਗਸ਼ ਖਾ ਕੇ ਧਰਤੀ ਤੇ ਡਿੱਗਿਆ ਜਦੋਂ ਧਰਤੀ ਤੇ ਡਿੱਗਿਆ ਨਾ ਸਿਰ ਦਾ ਖੋਪੜ ਗੁਰਮੁਖੋ ਖੁੱਲ ਗਿਆ ਅੱਧ ਵਿੱਚੋਂ ਲੱਕ ਟੁੱਟ ਗਿਆ ਇਹਦਾ ਹਾਏ ਹਾਏ ਕਰਨਾ ਸ਼ੁਰੂ ਕਰਤਾ ਹਾਏ ਹਾਏ ਪਰ ਦੇਨਾ ਸੰਤ ਕਨੰਦਕ ਅੱਧ ਬੀਤੇ ਟੁੱਟਾ ਅੱਧ ਵਿੱਚੋਂ ਟੁੱਟ ਗਿਆ ਗੁਰ ਨਖੋ ਸਿਰ ਦਾ ਖੋਪੜ ਖੁੱਲ ਗਿਆ ਹਾਏ ਹਾਏ ਕਰਦਾ ਪਿਆ ਗੁਰਬਾਣੀ ਕੇ ਦੀ ਪਾਪੀ ਕਰ ਮਕਾਮ ਆਵੰਦੇ ਕਰਦੇ ਹਾਏ ਹਾਏ ਹੁਣ ਹਾਏ ਹਾਏ ਕਰਦਾ ਪਿਆ ਹਾਏ ਹਾਏ ਕਰਦੇ ਆਂ ਕਰਦੇ ਆਂ ਇਹਦੇ ਪ੍ਰਾਂਦ ਨਿਕਲ ਗਏ ਗੁਰਮੁਖੋ ਜਾਨ ਨਿਕਲ ਗਈ ਇਹਦੀ ਘਰ ਵਾਲੀ ਉੱਤੋਂ ਵੇਖਦੀ ਪਈ ਆ ਇਕਦਮ ਅੰਦਰੋਂ ਇਹਦੇ ਵੀ ਹੌਕਾ ਨਿਕਲੇ ਆ ਹਾਏ ਮਰ ਗਈ ਹਾਏ ਲੁੱਟੀ ਗਈ ਮੈਂ ਭੱਜੀ ਭੱਜੀ ਥੱਲੇ ਆਈ ਕੀ ਵੇਖਦੀ ਆ ਇਹਦਾ ਘਰ ਵਾਲਾ ਸੀਠ ਤਰਫ ਤਰਫ ਕੀ ਅੱਖਾਂ ਦੇ ਸਾਹਮਣੇ ਮੜ ਗਿਆ ਉੱਥੇ ਲੋਕਾਂ ਦੀ ਭੀੜ ਇਕੱਠੀ ਹੋ ਗਈ ਵੇ ਫਕੀਰ ਦੇ ਕੋਲ ਗਈ ਫਕੀਰ ਜੀ ਫਕੀਰ ਸਾਈ ਇੱਕ ਮਿੰਟ ਆਇਓ ਮੈਂ ਭੁੱਲ ਗਈ ਮੈਂ ਭੁੱਲ ਗਈ ਕੀ ਹੋਇਆ ਵੇਖੋ ਮੇਰੇ ਸਿਰ ਦਾ ਸਾਈ ਮੇਰਾ ਮਾਲਕ ਕਿਵੇਂ ਧਰਤੀ ਤੇ ਹਾਏ ਹਾਏ ਕਰਦੇ ਆ ਤਰਫ ਤਰਫ ਕੇ ਮੜ ਗਿਆ ਲੱਕ ਵੀ ਟੁੱਟ ਗਿਆ ਇਹਦਾ ਸਿਰ ਦਾ ਖੋਪੜੀ ਵੀ ਖੁੱਲ ਗਿਆ ਇਹਦਾ ਕੁਝ ਕਰੋ ਤੁਸੀਂ ਇਹ ਮੇਰਾ ਮਾਲਕ ਹੈ ਉਸ ਵੇਲੇ ਉਹ ਫਕੀਰ ਬੜੇ ਸਹਿਜ ਵਿੱਚ ਆਕਲ ਕਹਿੰਦਾ ਬੀਬਾ ਇਹਦੇ 'ਚ ਮੈਂ ਕੁਝ ਨਹੀਂ ਕਰ ਸਕਦਾ ਵੀ ਤੁਸੀਂ ਪਤਾ ਨਹੀਂ ਕੀ ਆਖਿਆ ਇਹਨੇ ਤੁਹਾਡੇ ਸਿਰ 'ਤੇ ਡਾਂਗ ਮਾਰੀ ਤੇ ਇਹ ਗੱਸ਼ ਖਾ ਕੇ ਧਰਤੀ ਦੇ ਡਿੱਗ ਪਿਆ ਹੈ ਲੱਕ ਵੀ ਟੁੱਟ ਗਿਆ ਸਿਰ ਦਾ ਕੋਪੜ ਵੀ ਇਹਦਾ ਖੁੱਲ ਗਿਆ ਹਾਏ ਹਾਏ ਕਰਦੇ ਆ ਮਰ ਗਿਆ ਏ ਕੁਝ ਕਰੋ ਕਹਿੰਦਾ ਬੀਬਾ ਮੈਂ ਕੁਝ ਨਹੀਂ ਕਰ ਸਕਦਾ ਨਾ ਕੁਝ ਮੈਨੂੰ ਆਖਿਆ ਹੈ ਇਹ ਕੌਣ ਹੈ ਕਿਦੀ ਇਹ ਮੇਰਾ ਮਾਲਕ ਹੈ ਮੇਰਾ ਖਵੰਦ ਹੈ ਤੈ ਅੱਗੋ ਉਹ ਫਕੀਰ ਆਖਣ ਲੱਗਾ ਬੀਬਾ ਇਹ ਤਾਂ ਮਾਲਕਾਂ ਮਾਲਕਾਂ ਦਾ ਝਗੜਾ ਹੈ ਇਹ ਤਾਂ ਮਾਲਕਾਂ ਮਾਲਕਾਂ ਦੀ ਗੱਲ ਹੈ ਇਹਦੇ 'ਚ ਮੈਂ ਕੁਝ ਨਹੀਂ ਕਰ ਸਕਦਾ ਵੀ ਕੀ ਮੈਂ ਸਮਝੀ ਨਹੀਂ ਕਹਿੰਦੇ ਇਹ ਤੇਰਾ ਮਾਲਕ ਹੈ ਤੇਰੇ ਮਾਲਕ ਨੇ ਮੇਰੇ ਸਿਰ 'ਤੇ ਡਾਂਗ ਮਾਰੀ ਮੇਰੇ ਮਾਲਕ ਨੂੰ ਚੰਗਾ ਨਹੀਂ ਲੱਗਾ ਇਹ ਗਰਮਖੋ ਕਰਤਾਰ ਦੇ ਰੰਗ ਨੇ ਪਰਮੇਸ਼ਰ ਦੇ ਰੰਗ ਨੇ ਇੱਕ ਵਾਰ ਪੜ੍ਹ ਲਈਏ ਗੁਰਮੁਖੋ ਇੱਕ ਵਾਰ ਪੜੋ ਗੁਰਮੁਖ ਪਿਆਰ ਤੇ ਦੇਖ ਮਰਦਾਨਿਆਂ ਰੰਗ ਕਰਤਾਰ ਦੇ ਦੇਖ ਮਰਦਾਨਿਆਂ ਰੰਗ ਕਰਤਾਰ ਦੇ ਦੇਖ ਮਰਦਾਨਿਆਂ ਰੰਗ ਕਰਤਾਰ ਦੇ ரேமர் தாரமர் ரங்கே ਦੇਖ ਮਰਦਾਨਿਆਂ ਰੰਗ ਕਰਤਾਰ ਦੇ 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 ਉਪਕੀ ਰੱਖਣ ਲੱਗਾ ਬੀਬਾ ਇਹ ਤਾਂ ਮਾਲਕਾਂ ਮਾਲਕਾਂ ਦੀ ਆਪਸੀ ਗੱਲ ਹੈ ਇਹਦੇ 'ਚ ਮੈਂ ਕੁਝ ਨਹੀਂ ਕਰ ਸਕਦਾ ਮੈਂ ਸਬਜੀ ਨਹੀਂ ਕਹਿੰਦੇ ਇਹ ਕੌਣ ਹੈ ਜੀ ਇਹ ਮੇਰਾ ਖਵੰਦ ਹੈ ਇਹ ਮੇਰਾ ਮਾਲਕ ਹੈ ਫਕੀਰ ਕਹਿੰਦਾ ਉਹ ਬੀਬਾ ਤੇਰੇ ਮਾਲਕ ਨੂੰ ਗੁੱਸਾ ਆਇਆ ਉਹਨੇ ਮੇਰੇ ਸਿਰ 'ਤੇ ਡਾਂਗ ਮਾਰ ਦਿੱਤੀ ਫਿਰ ਇਹ ਮੇਰੇ ਮਾਲਕ ਨੂੰ ਮੇਰਾ ਖਿਆਲ ਆ ਗਿਆ ਇੱਥੇ ਕਿਵੇਂ ਦਵਾਨ ਬੜੀਆਂ ਸੋਹਣੀਆਂ ਗੁਲਮੁਕੋ ਲੈ ਨਾ ਲਿਖਦਾ ਕਹਿੰਦਾ ਤੇਰੇ ਮਾਲਕ ਤੁਝ ਤੇ ਹਮਾਇਤ ਧੀ ਤੇਰੇ ਮਾਲਕ ਤੇਰੀ ਹਮਾਇਤ ਧੀ ਤੇਰੇ ਮਾਲਕ ਤੁਝ ਤੇ ਹਮਾਇਤ ਧੀ ਮੇਰੇ ਮਾਲਕ ਮੁਝ ਤੇ ਰਾਇਤ ਧੀ ਤੇਰਾ ਮਾਲਕ ਆਇਆ ਮੁਝ ਤੇ ਚਟਪਟਾ ਗਿਆ ਫਿਰ ਮੇਰੇ ਮਾਲਕ ਕੋ ਵੀ ਮੇਰਾ ਖਿਆਲ ਆ ਗਿਆ ਤੇਰਾ ਮਾਲਕ ਗੁੱਸੇ ਨਾਲ ਆਇਆ ਉਹਨੇ ਮੇਰੇ ਸਿਰ ਤੇ ਡਾਂਗ ਮਾਰ ਦਿੱਤੀ ਫਿਰ ਮੇਰੇ ਮਾਲਕ ਨੂੰ ਮੇਰਾ ਖਿਆਲ ਆ ਗਿਆ ਤੇਰਾ ਮਾਲਕ ਆਇਆ ਮੁਜਬੇ ਚਟਪਟਾ ਗਿਆ ਫਿਰ ਮੇਰੇ ਮਾਲਕ ਵੀ ਮੇਰਾ ਖਿਆਲ ਆ ਗਿਆ ਤੇਰਾ ਮਾਲਕ ਆਇਆ ਸਰਪਾ ਡੰਡਾ ਲਗਾ ਗਿਆ ਮੇਰਾ ਮਾਲਕ ਆਇਆ ਲੇਖਾ ਹੀ ਮੁਕਾ ਗਿਆ ਕੋਲੇ ਸੋਹਣ ਹਾਲੇ ਦੱਸੇ ਸ੍ਰੀ ਅਕਾਲ ਤੇਰਾ ਮਾਲਕ ਆਇਆ ਸਰਪਾ ਡੰਡਾ ਲਗਾ ਗਿਆ ਫਿਰ ਮੇਰਾ ਮਾਲਕ ਆਇਆ ਲੇਖਾ ਹੀ ਮੁਕਾ ਗਿਆ ਮਾਲਕ ਵਾਲੇ ਬਣੀਏ ਸਾਡਾ ਮਾਲਕ ਕੌਣ ਹੈ ਕੋ ਧੰਨ ਗੁਰੂ ਰਾਮਦਾਸ ਜੀ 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 ਪਿਆਰ ਜੱਖੋ ਧੰਨ ਬਾਬਾ ਦੀਪ ਸਿੰਘ ਜੀ ਤੇਰਾ ਖੋ ਧੰਨ ਬਾਬਾ ਦੀਪ ਸਿੰਘ ਜੀ ਸਾਡੇ ਮਾਲਕ ਨੇ ਗੁਰੂ ਰਾਮਦਾਸ ਪਿਤਾ ਜੀ ਬਾਬਾ ਦੀਪ ਸਿੰਘ ਜੀ ਬਨ ਜਾਓ ਗੁਰੂ ਰਾਮਦਾਸ ਪਿਤਾ ਜੀ ਦੇ ਬਾਬਾ ਦੀਪ ਸਿੰਘ ਜੀ ਦੇ ਫਿਰ ਬਾਬਾ ਦੀਪ ਸਿੰਘ ਗੁਰੂ ਰਾਮਦਾਸ ਪਿਤਾ ਕਦੀ ਪਿੱਠ ਨਹੀਂ ਘੁੜ ਮੋਖ ਨੂੰ ਲੱਗ ਜਾਂਦੇ ਹਮੇਸ਼ਾ ਮਾਤਾ ਪਿਤਾ ਵਾਂਗੂ ਖਿਆਲ ਰੱਖਦੇ ਨੇ ਆਪਣੇ ਬੱਚਿਆਂ ਦਾ ਗੁਰੂ ਰਾਮਦਾਸ ਜੀ ਬਾਬਾ ਦੀਪ ਸਿੰਘ ਜੀ ਬਨ ਜਾਈਏ ਉਹਨਾਂ ਦੇ